ਸ਼ੱਕ ਵਹਿਮ ਕਰਨਾ ਡੈਫੀਨਿਟਲੀ ਜਿਹੜਾ ਹੈ ਡਿਪਰੈਸ਼ਨ ਜਾਂ ਇਸ ਤਰ੍ਹਾਂ ਦੀਆਂ ਬ੍ਰੇਨ ਦੀਆਂ ਬਿਮਾਰੀਆਂ ਦਾ ਪਾਰਟ ਹੋ ਸਕਦਾ ਹੈ। ਇਨਫੈਕਟ ਬਹੁਤ ਸਾਰੇ ਪੇਸ਼ੈਂਟਸ ਜਿਹੜੇ ਆ ਡਿਪਰੈਸ਼ਨ ਤੋਂ ਸ਼ਿਕਾਰ ਹੁੰਦੇ ਆ ਜਾਂ ਡਿਪਰੈਸ਼ਨ ਵਰਗੀਆਂ ਕਈ ਹੋਰ ਡਿਜ਼ੀਜ਼ਸ ਹੁੰਦੀਆਂ, ਜਿਵੇਂ bipolar mood disorder, schizophrenia, psychotic disorders, ਕਈ ਇਦਾਂ ਦੀਆਂ ਇਲਨੈਸਸ ਹੁੰਦੀਆਂ ਜਿਹੜੀਆਂ ਆਮ ਦੇਖਣ ਨੂੰ ਡਿਪਰੈਸ਼ਨ ਵਰਗੀਆਂ ਹੀ ਲੱਗਦੀਆਂ, ਪਰ ਉਹ ਡਾਕਟਰੀ ਲਿਹਾਜ਼ ਨਾਲ ਟੈਕਨੀਕਲੀ ਅਲੱਗ ਡਿਜ਼ੀਜ਼ਸ ਹੁੰਦੀਆਂ। ਇਹਨਾਂ ਸਾਰੀਆਂ ਦਾ ਕਈ ਪੇਸ਼ੈਂਟਸ ਜਿਹੜੇ ਆ ਡਾਇਗਨੋਜ਼ ਹੀ ਮੇਨਲੀ ਸ਼ੱਕ ਵਹਿਮ ਕਰਕੇ ਹੁੰਦੇ ਆ। ਇਸ ਵਿੱਚ ਪੇਸ਼ੈਂਟ ਨੂੰ ਲੱਗਣ ਲੱਗ ਜਾਂਦਾ ਵੀ ਮੇਰੇ ਫੈਮਿਲੀ ਮੈਂਬਰ ਕੋਈ ਗਲਤ ਕਰ ਰਿਹਾ ਹੈ, ਕੋਈ ਮੇਰਾ ਨੁਕਸਾਨ ਕਰ ਰਿਹਾ ਹੈ, ਜਾਂ ਕੋਈ ਨੇਬਰਸ ਤੇ, ਗੁਆਂਢੀਆਂ ਤੇ ਜਾਂ ਬਾਹਰਲੇ ਬੰਦਿਆਂ ਤੇ ਸ਼ੱਕ ਆਣਾ, ਜਿਹੜਾ ਕਿ ਰਿਐਲਿਟੀ ਨਹੀਂ ਹੁੰਦੀ, ਪਰ ਪੇਸ਼ੈਂਟ ਨੂੰ ਇਦਾਂ ਹੀ ਲੱਗਦਾ ਕਿ ਵਾਕਈ ਕੋਈ ਬੰਦਾ ਨੁਕਸਾਨ ਕਰ ਰਿਹਾ ਜਾਂ ਸਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਇਸ ਤਰ੍ਹਾਂ ਦਾ ਸ਼ੱਕ ਵਹਿਮ ਹੋਵੇ, ਉਹਦੀ ਡੈਫੀਨਿਟਲੀ ਪੇਸ਼ੈਂਟ ਦੀ ਜਿਹੜੀ ਹੈ ਜਾਂਚ ਕਰਾਣੀ, ਚੈੱਕਅਪ ਕਰਾਣੀ ਬਹੁਤ ਜ਼ਰੂਰੀ ਹੁੰਦੀ ਹੈ ਆਪਣੇ ਬ੍ਰੇਨ ਦੇ ਕਿਸੇ ਵੀ ਸਪੈਸ਼ਲਿਸਟ ਡਾਕਟਰ ਤੋਂ, ਤਾਂ ਕਿ ਇਹ ਵਾਧਾ ਹੋਇਆ ਐਕਸੈਸਿਵ ਨਾ ਹੋ ਜੇ। ਤੇ ਜਿੰਨਾ ਸ਼ੱਕ ਵਹਿਮ ਦੀ ਬਿਮਾਰੀ ਜਾਂ ਡਿਪਰੈਸ਼ਨ ਦੇ ਕਾਰਨ ਆਉਣ ਵਾਲੇ ਸ਼ੱਕ ਵਹਿਮ ਜਿੰਨੀ ਅਰਲੀ ਸਟੇਜ ਡਾਇਗਨੋਸ ਹੋ ਜਾਣ, ਟਰੀਟ ਹੋ ਜਾਣ, ਉਨਾ ਹੀ ਬੈਟਰ ਹੁੰਦਾ, ਉਨਾ ਪੇਸ਼ੈਂਟ ਜਲਦੀ ਰਿਕਵਰ ਕਰ ਲੈਂਦੇ ਆ, ਉਨੀ ਪ੍ਰੋਬਲਮ ਵੱਧਦੀ ਨਹੀਂ। ਤੇ ਸੋ ਜੇ ਕਿਸੇ ਦੀ ਖਾਸ ਕਰ ਪਰਸਨੈਲਿਟੀ 'ਚ ਚੇਂਜ ਆ ਰਹੀ ਹੈ, ਜੇ ਕਿਸੇ ਦਾ ਹਲਕਾ ਸ਼ੱਕ ਕਰਨ ਦੀ ਨੇਚਰ ਹੈ, ਉਹ ਸੁਭਾਅ ਦਾ ਪਾਰਟ ਵੀ ਹੋ ਸਕਦਾ ਹੈ। ਪਰ ਜੇ ਕਿਸੇ 'ਚ ਚੇਂਜ ਆਈ ਹੈ ਕਿ ਪਹਿਲਾਂ ਬੰਦਾ ਇੰਨਾ ਸ਼ੱਕ ਨਹੀਂ ਕਰਦਾ ਸੀ, ਹੁਣ ਕੁਝ ਟਾਈਮ ਤੋਂ ਬਹੁਤ ਸ਼ੱਕ ਕਰਨ ਲੱਗ ਗਿਆ, ਉਹਦੇ ਨਾਲ ਗੁੱਸਾ ਕਰਦਾ ਹੈ, ਲੜਾਈ ਕਰਦਾ ਹੈ, ਪ੍ਰੋਬਲਮਸ ਆ ਰਹੀਆਂ, ਤਾਂ ਉਹਦੀ ਡੈਫੀਨਿਟਲੀ ਸਾਈਕੈਟ੍ਰਿਕ ਇਵੈਲੂਏਸ਼ਨ ਹੋਣੀ, ਚੈੱਕਅਪ ਹੋਣੀ ਤੇ ਜੇ ਲੋੜ ਹੋਵੇ ਤਾਂ ਉਹਦੀ ਟਾਈਮ ਸਿਰ ਟਰੀਟਮੈਂਟ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਸਿਰਫ ਪੇਸ਼ੈਂਟ ਦੀ ਨਹੀਂ, ਬਲਕਿ ਉਹਦੇ ਨਾਲ ਰਹਿਣ ਵਾਲੇ ਉਹਦੇ ਫੈਮਿਲੀ ਮੈਂਬਰਸ, ਉਹਦੇ ਫਰੈਂਡਸ, ਉਹਦੇ ਕੋਵਰਕਰ, ਨਾਲ ਕੰਮ ਕਰਨ ਵਾਲੇ, ਉਹਦਾ ਪਰਿਵਾਰ, ਉਹ ਸਾਰਿਆਂ ਦੀ ਕੁਆਲਿਟੀ ਆਫ ਲਾਈਫ ਚੇਂਜ ਹੋ ਜਾਂਦੀ ਹੈ ਜੇ ਪੇਸ਼ੈਂਟ ਦੇ ਵਹਿਮ ਸ਼ੱਕ ਦੀ ਪ੍ਰੋਬਲਮ ਨੂੰ ਪ੍ਰੋਪਰਲੀ ਟਰੀਟ ਕੀਤਾ ਜਾਵੇ।